ਆਹੀ ਘਰ ਲੱਗਦਾ। ਬਾਈ ਜੀ ਘਰੇ ਹੋ?
ਹਾਂ ਬਾਈ, ਘਰੇ ਹੀ ਆ।
ਆ ਬਾਈ, ਮੈਨੂੰ ਨਾ ਤੁਹਾਡੇ ਝੋਟੀ ਦੀ ਦੱਸ ਪਈ ਸੀ ਯਾਰ।
ਹਾਂ ਬਾਈ, ਵਿਕਾਊ ਝੋਟੀ ਹੈਗੀ।
ਤੇ ਮੈਂ ਲੈਣੀ ਸੀ, ਵਿਖਾਈ ਝੋਟੀ।
ਆ ਵਿਖਾ ਦਿੰਦਾ।
ਬਾਈ ਆਪਾਂ ਨੂੰ ਨਾ ਝੋਟੀ ਪੂਰੀ ਐ ਨਸਲ ਦੀ ਚਾਹੀਦੀ ਹੈ, ਨੀਲੀ ਰਾਵੀ ਜਾਂ ਮੋਹਰਾ ਨਸਲ ਦੀ ਹੋਵੇ।
ਮੋਹਰਾ ਨਸਲ ਦੀ ਆ ਬਾਈ ਝੋਟੀ ਆਪਣੇ ਕੋਲ, ਬਹੁਤ ਵਧੀਆ ਟੌਪ ਦੀ ਝੋਟੀ ਆ।
ਹਾਂ ਬਾਈ, ਘਰੇ ਦੁੱਧ ਪੀਣ ਨੂੰ ਲੈਣੀ ਹੈ।
ਹਾਂ, ਬਹੁਤ ਸੀਲੀ ਬਹੁਤ ਆ, ਦੁੱਧ ਪੀਣ ਨੂੰ ਵੀ ਵਧੀਆ ਦੁੱਧ ਪਿਆਊ ਤੈਨੂੰ।
ਠੀਕ ਹੈ ਬਾਈ, ਆਇਆ ਚੱਲ ਬਾਈ। ਗਾਂਗਾਂ ਬਹੁਤ ਰੱਖੀਆਂ ਨਾ ਬਾਈ।
ਹਾਂ ਬਈ, ਵਧੀਆ ਬ- ਬਣਾਇਆ ਵਾ ਜਗਾੜ ਉਹਨੇ।
ਖੁੱਲੀਆਂ ਹੀ ਰੱਖਦੇ ਆ ਬਾਈ?
ਹਾਂ ਵੀ, ਗਾਈਆਂ ਦਾ ਖੁੱਲੀਆਂ ਦੇ ਬਣਾਦਾ ਹੁਣ ਵਧੀਆ, ਆਪੇ ਪਾਣੀ ਪੀ ਲੈਂਦੀਆਂ ਆ, ਵੇਲਾ ਮੌਜ ਨਾਲ ਬੈਠੀਆਂ।
ਬਾਕੀ ਮਰਜ਼ੀ ਨਾਲ ਪਾਣੀ ਪੂਣੀ ਪੀ ਲੈਂਦੀਆਂ ਨਾ।
ਹਾਂ ਬਈ।
ਕੰਮ ਤਾਂ ਵਧੀਆ ਖੁੱਲੇ ਵਾਲਾ ਬਾਈ।
ਹਾਂ, ਕੰਮ ਦਾ ਕੰਮ ਬਹੁਤ ਕਰ ਦਿੰਦਾ ਬਈ ਐ। ਆਇਆ ਬਈ।
ਚੱਲ ਬਈ।
ਆਹ ਝੋਟੀ ਆ ਬਈ।
ਆਹਾ ਹੈ ਬਈ।
ਹਾਂ ਬਈ।
ਝੋਟੀ ਦਾ ਬਈ ਤੇਰੀ ਸੋਹਣੀ ਹੈਗੀ, ਸਿੰਗ ਸੁੰਗ ਪੂਰੇ ਕੁੰਡੇ ਆਗੇ, ਥਣ ਵੀ ਐ ਪੂਰੇ ਟੌਪ ਦੇ ਹੈਗੇ। ਡਿਮਾਂਡ ਡਮੂੰਡ ਕੀ ਹੈ ਬਈ ਇਹਦੀ?
ਵੀ ਝੋਟੀ ਪਸੰਦ ਆ ਬਈ ਤੈਨੂੰ?
ਹਾਂ ਬਈ, ਝੋਟੀ ਦਾ ਮੇਰੇ ਪੂਰੀ ਪਸੰਦ ਆ।
ਕੋਈ ਨਾ, ਡਿਮਾਂਡ ਆਪਾਂ ਬਹਿ ਕੇ ਬਾਹਰ ਕਰ ਲੈਣੇ ਕੋਈ ਨਾ।
ਆ ਜਾ ਬਈ। ਲੈ ਬਈ ਦੱਸ ਫਿਰ ਕੀ ਡਿਮਾਂਡ ਡਮੂੰਡ ਆ ਗਈ?
ਬਈ ਇਹਦਾ ਇੱਕ ਲੱਖ ਪਝੱਤਰ ਹਜ਼ਾਰ।
ਇੱਕ ਲੱਖ ਪਝੱਤਰ ਹਜ਼ਾਰ ਤਾਂ ਬਈ ਬੜੀ ਡਿਮਾਂਡ ਆ ਤੇਰੀ।
ਬਈ ਪੁੱਤਾਂ ਵਾਂਗੂ ਪਾਲੀ ਦੀਆਂ, ਦਿਨ ਰਾਤ ਇੱਕ ਕਰਨੀ ਪੈਂਦੀ ਆ ਬਈ।
ਮੇਰੀ ਤਾਂ ਬਈ ਰੇਂਜ ਚੋਂ ਬਾਹਰ ਆ ਫਿਰ।
ਕਿੰਨੇ ਪੈਸੇ ਲਾਉਣੇ ਬਈ ਫਿਰ ਤੂੰ?
ਬਈ ਮੇਰੀ ਰੇਂਜ ਹੈਗੀ ਆ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਤੱਕ। ਮੇਰੀ ਤਾਂ ਫਿਰ ਰੇਂਜ ਚੋਂ ਬਾਹਰ ਆ ਯਾਰ।
ਬਈ ਤੂੰ ਸਵਾਦ ਲੈਂਦਾ ਫਿਰਦਾ ਸਵਾਦ, ਤੇਰੀ ਤਾਂ ਬਈ ਉਹ ਗੱਲ ਆ, ਹੱਥ ਨਾ ਪੱਲੇ ਬਜਾਰ ਖੜੀ ਹਿੱਲੇ। ਜੇ ਤੇ ਤੇਰੇ ਵਿੱਚ ਚੰਗੀ ਨਸਲ ਦੀ ਬੱਕਰੀ ਖਰੀਦਣ ਨੂੰ ਪੈਸੇ ਹੈ ਨਹੀਂ, ਗੱਲਾਂ ਤੂੰ ਕਰਦਾ ਮੋਹਰਾ ਨਸਲ ਦੀ ਝੋਟੀ ਖਰੀਦਣ ਨੂੰ। ਦੀ ਮੰਨ ਝੋਟੀ ਰਹਿਣ ਦੇ ਤੂੰ ਖਰੀਦਣ ਨੂੰ, ਤੂੰ ਦੁੱਧ ਡੇਅਰੀ ਮੁੱਲ ਵਾਲਾ ਸੌਖਾ ਰਹੇਗਾ।
ਗੱਲ ਤਾਂ ਇਹਦੀ ਵੀ ਸਹੀ ਹੈ। ਉਹ ਲੱਗਿਆ ਪਿਆ ਨਾ ਡਲੇ ਫੇਂਦਾ ਨਾ ਕਰਚੇ ਕਰਦਾ ਲੋਟ, ਨਿਭਾਉਣਾ ਹੀ ਨਹੀਂ ਆਉਂਦਾ, ਮਾਰਨੇ ਨਹੀਂ ਆਉਂਦਾ ਸੁਹਾਗਾ। ਓਏ ਰੋਕ ਓਏ, ਚੱਲ ਰੋਕ। ਆ ਓਏ ਥੱਲੇ ਆ ਓਏ।
ਉਹ ਕੀ ਹੋ ਗਿਆ?
ਉਹ ਬਹਿ ਇਹਨਾਂ ਦਾ ਫੈਂਟੀ ਲਿਆ ਨਾ ਨਾ ਮਗਰ ਤੇਰੇ ਡਲੇ ਫੜੇ ਆਗੇ ਨਕਾਚੇ ਵੀ ਉਹ ਵੀ ਖੜੇ ਆਗੇ।
ਵਧੀਆ ਹੈਗਾ।
ਆ ਹੈਗਾ ਵਧੀਆ, ਅਸਲ ਮੇਰੇ ਇਹਨੂੰ ਵਿੱਚ ਚਲਾਉਣਾ ਹੀ ਨਹੀਂ ਆਉਂਦਾ, ਮੈਂ ਮਾਰ ਕੇ ਦਿਖਾਉਣਾ ਤੈਨੂੰ।
ਚੱਲ ਫਿਰ ਮਾਰ ਦਾਂ।
ਆਹ ਵੇ ਕੀ ਪਤਾ ਨਹੀਂ ਕੀ ਲਾਇਆ ਇਹਦੇ ਪੈਰ ਵੀ ਲੰਘਾਉਣ ਨੂੰ ਜਗ੍ਹਾ ਨਹੀਂ ਹੈਗੀ। ਵਾਹਿਗੁਰੂ। ਹੈਂ ਨਿਉਟ ਲਈ ਆ। ਹਾਂ।
ਓਏ ਕੀ ਕਰੀ ਜਾਂਦਾ?
ਉਹ ਸੈਲਫੀ ਨਹੀਂ ਚੱਕਦਾ।
ਓਏ ਸੈਲਫ ਡੈਕਾ ਹੀ ਸੱਚ ਆ, ਇਹ ਸੈਲਫਾਂ ਦੀ ਆ ਰਹੀ ਇਹਦੀ।
ਅੱਛਾ ਇੱਥੋਂ ਚੱਕਦਾ।
ਹਾਂ, ਆ ਖਿੱਚ ਕੇ ਪ੍ਰਾਣ ਦੀ।
ਉਹ ਕੋਈ ਨਾ।
ਆ ਤੋਰ ਲਾ।
ਉਹ ਗੇਰ ਨਹੀਂ ਲੈਂਦਾ ਤੇਰਾ ਫੁੱਫੜ।
ਓਏ ਰੇਸ ਆ ਗੇੜਾ ਆ ਇਹਦਾ ਉੱਤੇ ਲੱਗ ਗਿਆ ਪਿਆ ਤੇਰਾ ਬਹੁਤ ਸਿਆਣਾ ਗੇੜਾ ਦਾ ਬੜਾ ਨਹੀਂ ਵੱਡਾ ਆ।
ਆਏ ਨਹੀਂ ਕੋਈ ਗਾਹਕ ਯਾਰ, ਇਹ ਵੀ ਵੇਚਣਾ ਸੀ।
ਕਿਆ ਬਾਈ?
ਠੀਕ ਆ ਬਈ।
ਇਹ ਮੋਟਰਸਾਈਕਲ ਦੀ ਦੱਸ ਪਈ ਸੀ ਬਾਈ ਤੁਹਾਡੀ।
ਹਾਂ ਹਾਂ ਬਈ, ਆਹੀ ਆ ਵੇਖ।
ਆਹੀ ਆ ਮੋਟਰਸਾਈਕਲ?
ਹਾਂ।
ਠੀਕ ਆ, ਮੋਟਰਸਾਈਕਲ ਸਾਫ ਪਿਆ ਯਾਰ।
ਸਾਫ ਆ ਯਾਰ, ਘਰੇ ਦੀ ਘਰੇ ਚਲਾਇਆਗਾ ਕਿਸੇ ਨੂੰ, ਆਪਣੇ ਕੋਲ ਦੂਜੇ ਨਾਲ ਹੀ ਆ ਇਹ।
ਠੀਕ ਆ, ਤੇਰੇ ਨਾਂ ਹੋਇਆ ਬਾਈ?
ਹਾਂ ਵੀ ਮੇਰੇ ਨਾਲ ਹੀ ਆ।
ਕਾਪੀ ਕੂਪੀ ਹੈਗੀ ਆ?
ਹਾਂ, ਕਾਪੀ ਸਾਰਾ ਕੁਛ ਆਏਗਾ।
ਠੀਕ ਆ, ਤੇ ਮੁੱਲ ਬਾਈ?
ਇੱਕ ਲੱਖ ਬਈ।
ਨਹੀਂ ਬਈ, ਆਪਣੇ ਬਾਹਰ ਆ ਮੁੱਲ ਬਾਹਲਾ।
ਉਹ ਰੁਕ ਜਾ ਬਈ, ਛੋਟ ਤਾਂ ਸੁਣ ਜਾ।
ਕਿੰਨੀ ਸੋੜ ਆ ਬਾਈ?
ਨਹੀਂ ਛੋਟ ਬਈ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਇਆ ਸੋੜ?
ਹਾਂ ਬਈ।
ਤੀਹ ਹਜ਼ਾਰ ਵੀ ਮਹਿੰਗਾ ਯਾਰ, ਥੋੜਾ ਜਿਹਾ ਹੋਰ ਕਰ ਦੇ।
ਚੱਲ ਦਸ ਹਜ਼ਾਰ ਚ ਲੈ ਜਾ ਯਾਰ।
ਚੱਲ ਠੀਕ ਆ, ਦਸ ਹਜ਼ਾਰ ਦਾ ਆਪਣਾ ਪੱਕਾ।
ਠੀਕ ਆ ਬਈ।